ਤੇ ਪਾਸ ਉਹੀ ਬੰਦਾ ਇਸ ਇਮਤਿਹਾਨ ਦੇ ਵਿੱਚ ਹੁੰਦਾ ਜਿਹੜਾ ਡਟ ਕੇ ਖੜਾ ਰਹਿੰਦਾ ਹੈ, ਭੱਜਦਾ ਨਹੀਂ ਮੈਦਾਨ ਵਿੱਚੋਂ। ਕੁਝ ਲੋਕ ਜ਼ਿੰਦਗੀ ਦੀ ਮੁਸ਼ਕਲਾਂ ਨੂੰ ਵੇਖ ਕੇ ਬੜੀ ਜਲਦੀ ਜ਼ਿੰਦਗੀ ਦਾ ਸਾਥ ਛੱਡ ਜਾਂਦੇ ਆ। ਕੁਝ ਲੋਕ ਸੁਸਾਈਡ ਕਰ ਲੈਂਦੇ ਆ, ਕੁਝ ਲੋਕ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ, ਕੁਝ ਬੜਾ ਮਤਲਬ ਸਾਰਿਆਂ ਲੋਕਾਂ ਨਾਲੋਂ ਟੁੱਟ ਕੇ ਇੱਕ ਵੱਖਰੀ ਜਿਹੀ ਆਪਣੀ ਦੁਨੀਆ 'ਚ ਰਹਿਣ ਲੱਗ ਜਾਂਦੇ ਆ। ਇਹ ਉਹ ਲੋਕ ਹੁੰਦੇ ਜਿਹੜੇ ਦੁਨੀਆ ਤੋਂ ਨਿਰਾਸ਼ ਹੋ ਜਾਂਦੇ ਆ, ਸਮਾਜ ਤੋਂ ਨਿਰਾਸ਼ ਹੋ ਜਾਂਦੇ ਆ ਕਿ ਫਲਾਣੇ ਨੇ ਮੇਰੇ ਨਾਲ ਐਂ ਕਰਤਾ, ਉਹਨੇ ਮੇਰੇ ਨਾਲ ਐਂ ਕਰਤਾ, ਉਹਨੇ ਮੇਰੇ ਨਾਲ ਐਂ ਕਰਤਾ। ਉਹਨਾਂ ਨਾਲ ਵਾਕਿਆ ਕਈ ਲੋਕਾਂ ਨਾਲ ਸਮਾਜ ਇੰਨਾ ਕੁ ਧੱਕਾ ਕਰ ਜਾਂਦਾ ਨਾ ਕਿ ਉਹ ਵਿਚਾਰੇ ਮੈਂਟਲੀ ਅਪਸੈਟ ਹੋ ਜਾਂਦੇ ਆ। ਪਰ ਅੱਜ ਦੇ ਟਾਈਮ ਦੇ ਵਿੱਚ ਆਪਣੇ ਆਪ ਨੂੰ ਮੈਂਟਲੀ ਸਟਰੋਂਗ ਰੱਖਣਾ, ਫਿਜ਼ੀਕਲ ਸਟਰੋਂਗ ਰੱਖਣਾ ਤਾਂ ਬਹੁਤ ਜ਼ਰੂਰੀ ਹੈ, ਮੈਂਟਲੀ ਸਭ ਤੋਂ ਜ਼ਰੂਰੀ ਹੈ, ਕਿਉਂਕਿ ਅੱਜ ਦੇ ਇਸ ਯੁੱਗ ਦੇ ਵਿੱਚ ਹਰ ਇੱਕ ਬੰਦਾ ਧੋਖਾ ਦੇਣ ਨੂੰ ਤਿਆਰ ਖੜਾ ਹੈ। ਕਦਮ ਕਦਮ ਤੇ ਤੁਹਾਨੂੰ ਧੋਖੇ ਦੇਣ ਵਾਲੇ ਮਿਲਣਗੇ, ਕਦਮ ਕਦਮ ਤੇ ਤੁਹਾਨੂੰ ਗੱਦਾਰ ਮਿਲਣਗੇ। ਜਿਹਨੂੰ ਵੀ ਤੁਸੀਂ ਆਪਣਾ ਕੋਈ ਬੈਸਟ ਫਰੈਂਡ ਬਣਾਓਗੇ, ਉਹ ਤੋਂ ਉਮੀਦ ਨਾ ਰੱਖਿਓ ਕਦੀ। ਜੇ ਤੁਹਾਡਾ ਆਪਣਾ ਪਤੀ ਹੈ, ਉਹ ਤੋਂ ਉਮੀਦ ਨਾ ਰੱਖਿਓ ਕਦੀ। ਜੇ ਤੁਹਾਡਾ ਕੋਈ ਬॉयਫ੍ਰੈਂਡ ਹੈ, ਉਹ ਤੋਂ ਉਮੀਦ ਨਾ ਰੱਖਿਓ ਕਦੀ। ਜਦੋਂ ਅਸੀਂ ਉਮੀਦ ਰੱਖਦੇ ਹਾਂ ਨਾ, ਜਿਵੇਂ ਅਸੀਂ ਆਪਣੇ ਧੀਆਂ ਪੁੱਤਾਂ ਤੋਂ ਉਮੀਦ ਰੱਖਦੇ ਹਾਂ, ਤੇ ਉਹ ਜਦੋਂ ਉਸ ਉਮੀਦ ਦੀ ਕਸੌਟੀ ਤੇ ਖਰੇ ਨਹੀਂ ਉਤਰਦੇ, ਫਿਰ ਮਾਂ ਪਿਓ ਦਾ ਦਿਲ ਟੁੱਟ ਜਾਂਦਾ ਹੈ ਕਿ ਹਾਏ, ਅਸੀਂ ਤਾਂ ਇਹ ਸੋਚਿਆ ਸੀ, ਅਸੀਂ ਏਦਾਂ ਸੋਚਿਆ ਸੀ, ਇਹਨੇ ਆਹ ਚੰਦ ਚਾੜਤਾ, ਮੈਂ ਤਾਂ ਸੋਚਿਆ ਸੀ ਇੰਡੀਆ ਜਾ ਕੇ ਇਹਦਾ ਵਿਆਹ ਕਰੂੰਗੀ, ਉੱਥੋਂ ਨੂੰਹ ਲਿਆਉਂਗੀ, ਨਾਲੇ ਦਹੇਜ ਲਿਆਉਂਗੀ, ਇਹਨੇ ਤਾਂ ਗੋਰੇ ਨਾਲ ਵਿਆਹ ਕਰਾ ਲਿਆ। ਸੋ ਇਹ ਤੁਹਾਡੇ ਜਿਹੜੇ ਐਕਸਪੈਕਟੇਸ਼ਨਸ ਆ ਨਾ ਬੱਚਿਆਂ ਦੇ ਪ੍ਰਤੀ, ਇਹ ਬੰਦ ਕਰੋ। ਔਰ ਸਪੈਸ਼ਲ ਔਰਤ, ਮੈਂ ਟੌਪਿਕ ਛੇੜੂੰਗੀ ਅੱਜ ਫਿਰ ਔਰਤਾਂ ਦਾ। ਯੁਗਾਂ ਯੁਗਾਂ ਤੋਂ, ਸਦੀਆਂ ਤੋਂ ਔਰਤਾਂ ਨੂੰ ਹਮੇਸ਼ਾ ਗੁਲਾਮੀ ਦੀ ਰੇਖਾ ਦੇ ਵਿੱਚ ਹੀ ਰੱਖਿਆ ਗਿਆ। ਤੁਹਾਨੂੰ ਪਤਾ ਹੈ, ਚਾਹੇ ਕੋਈ ਵੀ ਰਿਲੀਜਨ ਹੋਵੇ, ਚਾਹੇ ਸਾਡੇ ਸਿੱਖ ਹੋਣ, ਮੁਸਲਿਮ ਹੋਣ, ਹਿੰਦੂ ਹੋਣ, ਈਸਾਈ ਹੋਣ, ਗੋਰੇ ਹੋਣ, ਇਟਾਲੀਅਨ ਹੋਣ, ਕੋਈ ਵੀ ਕੰਟਰੀ ਦੇ ਮਰਦ ਹੋਣ, ਸਟਾਰਟਿੰਗ ਤੋਂ ਐਜ਼ ਅ ਬਿਗਨਿੰਗ ਤੁਸੀਂ ਇਹ ਦੇਖ ਲਿਓ ਕਿ ਔਰਤ ਨੂੰ ਹਰ ਇੱਕ ਕਲਚਰ 'ਚ ਕੰਟਰੋਲ ਕਰਕੇ ਤੇ ਦਬਾ ਕੇ ਰੱਖਿਆ ਗਿਆ ਸੀ। ਕਿਉਂ? ਕਿਉਂਕਿ ਜਦੋਂ ਮਰਦ ਤੇ ਔਰਤ ਬਣੇ ਨਾ, ਮਰਦ ਨੂੰ ਅਹਿਸਾਸ ਹੋਇਆ ਕਿ ਮੇਰੇ ਵਿੱਚ ਸ਼ਮਤਾ, ਪਾਵਰ ਜ਼ਿਆਦਾ ਹੈ ਮੇਰੀ ਬਾਡੀ ਵਿੱਚ, ਤੇ ਔਰਤ ਨਾਜ਼ੁਕ ਹੈ, ਫੁੱਲ ਵਰਗੂ, ਤਾਂ ਉਹਨੂੰ ਘਰ ਦਾ ਕੰਮ ਸੌਂਪ ਦਿੱਤਾ ਗਿਆ, ਰੋਟੀ ਬਣਾ, ਕੱਪੜੇ ਧੋ, ਬੱਚੇ ਪੈਦਾ ਕਰ, ਬਸ ਆਹ ਤੇਰੀ ਲਾਈਫ ਹੈ। ਉਹਨੂੰ ਦਬਾਉਣਾ ਸ਼ੁਰੂ ਕਰਤਾ ਕਿਉਂਕਿ ਉਹਦੇ ਵਿੱਚ ਪਾਵਰ ਨਹੀਂ ਸੀ। ਜਿਹੜਾ ਆਪਾਂ ਕਹਿੰਦੇ ਹਾਂ ਟੈਸਟੋਸਟੇਰਨ ਬੰਦਿਆਂ ਵਿੱਚ ਬਹੁਤ ਜ਼ਿਆਦਾ ਹੁੰਦਾ ਬਾਈ ਬਰਥ ਬॉयਜ਼, ਜਿਸ ਲਈ ਉਹਨਾਂ 'ਚ ਕੁੜੀਆਂ ਨਾਲੋਂ ਤਾਕਤ ਜ਼ਿਆਦਾ ਹੁੰਦੀ ਹੈ। ਪਰ ਇੱਕ ਗੱਲ ਮੇਰੀ ਯਾਦ ਰੱਖਿਓ, ਸਦੀ ਬਦਲ ਰਹੀ ਹੈ, ਜ਼ਮਾਨਾ ਚੇਂਜ ਹੋ ਰਿਹਾ ਔਰ ਬਹੁਤ ਚੇਂਜ ਹੋਏਗਾ।
ਅੱਜ ਦੀ ਜਿਹੜੀ ਔਰਤ ਹੈ, ਚਾਹੇ ਉਹ ਇੰਡੀਅਨ ਹੈ, ਚਾਹੇ ਇਟਾਲੀਅਨ ਹੈ, ਕੈਨੇਡੀਅਨ ਹੈ, ਕੋਈ ਵੀ ਮੁਲਕ ਦੀ ਹੈ, ਹੁਣ ਉਹ ਮਰਦਾਂ ਦਾ ਜ਼ੁਲਮ ਬਰਦਾਸ਼ਤ ਨਹੀਂ ਕਰਦੀ ਹੈ। ਉਹਨੂੰ ਆਪਣੇ ਰਾਈਟਸ ਬਾਰੇ ਪਤਾ ਲੱਗ ਗਿਆ ਔਰਤ ਨੂੰ ਕਿ ਇਕੱਲਾ ਰੋਟੀ ਪਾਣੀ ਬਣਾਉਣਾ, ਰਸੋਈ 'ਚ ਖੜ੍ਹ ਕੇ ਝਾੜੂ ਪੋਚੇ ਮਾਰਨੇ, ਘਰ 'ਚ ਲਾਂਡਰੀ ਕਰਨਾ, ਬੱਚੇ ਪੈਦਾ ਕਰਨਾ, ਔਰਤ ਕਹਿੰਦੀ ਹੁਣ ਮੈਂ ਇਸ ਕੰਮਾਂ ਵਾਸਤੇ ਨਹੀਂ ਬਣੀ। ਜਿਵੇਂ ਮਰਦ ਆਪਣੀ ਫਰੀਡਮ ਲਾਈਫ ਜੀ ਰਿਹਾ, ਔਰਤ ਕਹਿੰਦੀ ਆ ਮੈਂ ਵੀ ਆਪਣੀ ਜ਼ਿੰਦਗੀ ਏਦਾਂ ਫਰੀਡਮ ਜੀਣੀ ਹੈ। ਜਿਹੜੇ ਮਰਦ ਔਰਤਾਂ ਦੀ ਰਿਸਪੈਕਟ ਕਰਦੇ ਆ, ਉਹਨਾਂ ਦੀ ਕਦਰ ਕਰਦੇ ਆ, ਉਹਨਾਂ ਦੇ ਫੀਲਿੰਗਸ ਨੂੰ ਅੰਡਰਸਟੈਂਡ ਕਰਦੇ ਆ ਕਿ ਮੇਰੀ ਵਾਈਫ ਆ, ਇਹ ਫੁੱਲ ਆਜ਼ਾਦੀ ਨਾਲ ਜੀਊਗੀ, ਇਹਨੂੰ ਜੋ ਹੇਅਰ ਸਟਾਈਲ ਪਸੰਦ ਆਏ ਕਰੂਗੀ, ਇਹਨੂੰ ਜਿਹੜੇ ਕੱਪੜੇ ਪਸੰਦ ਆਏ ਉਹ ਪਾਊਗੀ, ਇਹਨੂੰ ਜਿੱਦਾਂ ਦੀ ਆਪਣੀ ਲਾਈਫ ਪਸੰਦ ਆਏ ਕਰੇ, ਮੈਂ ਤੇਰੇ ਨਾਲ ਆ। ਇੱਦਾਂ ਦੇ ਕਪਲਸ ਦੀ ਹੀ ਨਿਭਦੀ ਅੱਜ ਦੇ ਟਾਈਮ 'ਚ। ਇਹਨੂੰ ਕੀ ਕਹਿੰਦੇ ਆਪਾਂ ਇੰਗਲਿਸ਼? ਅੰਡਰਸਟੈਂਡਿੰਗ, ਕਿ ਇੱਕ ਦੂਜੇ ਨੂੰ ਫਰੀਡਮ ਦੇਣਾ। ਔਰ ਬਹੁਤ ਮਾੜਾ ਇਹ ਕੁੜੀਆਂ ਵਾਸਤੇ ਵੀ ਹੈ ਵੀ ਜਿਹੜੀਆਂ ਕੁੜੀਆਂ ਚਾਹੁੰਦੀਆਂ ਆਪਣੇ ਪਤੀ ਨੂੰ ਕੰਟਰੋਲ ਕਰਕੇ ਰੱਖਣਾ, ਮੇਰਾ ਪਤੀ ਮੇਰੇ ਪੈਰ ਦੀ ਜੁੱਤੀ ਰਵੇ, ਸਾਰਾ ਪੈਸਾ ਧੇਲਾ ਮੇਰੇ ਅੰਡਰ ਫੜਾਵੇ, ਜੋ ਮੈਂ ਕਵਾਂ ਐਵੇਂ ਨੱਚੇ, ਇਹ ਬੜੀਆਂ ਬੀਬੀਆਂ ਨੂੰ ਵੀ ਬਿਮਾਰੀ ਹੈ। So that's very wrong. Right equal ਆ, ਜਿੰਨੀ ਆਜ਼ਾਦੀ ਔਰਤ ਨੂੰ ਆ ਓਨੀ ਮਰਦ ਨੂੰ, ਜਿੰਨੀ ਮਰਦ ਨੂੰ ਆ ਓਨੀ ਔਰਤ ਨੂੰ। ਸੋ ਅੱਜ ਉਹ ਟਾਈਮ ਆ ਗਿਆ ਕਿ ਤੁਸੀਂ ਅੱਜ ਦੇ ਟਾਈਮ 'ਚ ਦੇਖਿਆ ਕਿ ਡਿਵੋਰਸ ਕਿੰਨੇ ਵੱਧ ਗਏ ਆ। ਇੱਕ ਉਹ ਜ਼ਮਾਨਾ ਹੁੰਦਾ ਸੀ ਜਦੋਂ ਟਾਵਾਂ ਟਾਵਾਂ ਕਿਸੇ ਦੇ ਘਰ ਡਿਵੋਰਸ ਹੋਇਆ ਕਰਦਾ ਸੀ ਤੇ ਲੋਕਾਂ ਦਾ ਹੈ ਤਲਾਕ ਹੋ ਗਿਆ। ਅੱਜ ਜਦੋਂ ਪਤਾ ਲੱਗਦਾ ਫਲਾਣੇ ਰਿਸ਼ਤੇ 'ਚ ਤਲਾਕ, ਅੱਛਾ ਚਲੋ ਬਣੀ ਨਹੀਂ ਹੋਣੀ, it's okay. ਜਦੋਂ ਆਪਾਂ ਕਿਸੇ ਦੀ ਧੀ ਨੂੰ ਵਿਆਹ ਕੇ ਆਪਣੇ ਘਰ ਵਿੱਚ ਲੈ ਕੇ ਆਉਂਦੇ ਹਾਂ ਨਾ, ਸੋਚੋ ਉਹਨੇ ਕਿੰਨੇ ਸਾਲ ਆਪਣੇ ਪਰਿਵਾਰ 'ਚ ਬਿਤਾਏ ਹੋਣਗੇ, ਉਹਦਾ ਬਹਿਣਾ, ਖਾਣਾ ਪੀਣਾ, ਉੱਠਣਾ, ਉਹਨੂੰ ਟਾਈਮ ਲੱਗਦਾ ਇੱਕ ਨਵੇਂ ਪਰਿਵਾਰ 'ਚ ਐਡਜਸਟਮੈਂਟ ਹੁੰਦਾ। ਪਰ ਸਾਡੇ ਜਿਹੜੇ ਮੁੰਡੇ ਵਾਲੇ ਹੁੰਦੇ ਆ, ਉਹ ਕਹਿੰਦੇ ਵੀ ਕੁੜੀ ਆਂਦੀ ਬਸ ਸਭ ਤੋਂ ਪਹਿਲੇ ਕਿਚਨ 'ਚ ਵੜ ਜੇ, ਦਿਓਰ ਦੀਆਂ ਚਾਵਾਂ ਪਾਣੀ ਖਾਤਰਦਾਰੀ, ਨਨਾਣ ਦੀਆਂ ਖਾਤਰਦਾਰੀ, ਸੱਸ ਸਹੁਰੇ ਦੀ ਖਾਤਰਦਾਰੀ, ਕਦੇ ਜੇਠ ਦੀ ਖਾਤਰ, ਸਾਰਿਆਂ ਦੀ ਖਾਤਰਦਾਰੀ ਤੋਂ ਉਹਨਾਂ ਠੇਕਾ ਲਿੱਤਾ ਹੈ। ਜਦੋਂ ਨੂੰਹ ਘਰ 'ਚ ਨਹੀਂ ਹੁੰਦੇ ਉਦੋਂ ਵੀ ਤਾਂ ਉੱਥੇ ਚੁੱਲ੍ਹਾ ਬਲਦਾ, ਸਾਰੇ ਰੋਟੀਆਂ ਖਾਂਦੇ ਆ। ਇਹ ਨੂੰਹ ਦੇ ਆਉਂਦੇ ਹੀ ਸਾਰੇ ਘਰ ਦਾ ਸਿਸਟਮ ਕਿਉਂ ਚੇਂਜ ਹੋ ਜਾਂਦਾ? ਸੋ ਜਦੋਂ ਬਗਾਨੀ ਧੀ ਨੂੰ ਇੱਕ ਗੁਲਾਮੀ ਦੇ ਵਿੱਚ ਰੱਖਿਆ ਜਾਂਦਾ ਨਾ, ਕਰ ਮੇਰੇ ਮਾਂ ਪਿਓ ਦੀ ਸੇਵਾ ਜ਼ਬਰਦਸਤੀ ਕਰ ਆ, ਉਹ ਕੁੜੀ ਕਈਆਂ ਤਾਂ ਕਈ ਵਿਚਾਰੀਆਂ ਹੁੰਦੀਆਂ ਜਿਹੜੀਆਂ ਝੁੱਕ ਕੇ ਗੁਲਾਮੀ ਰੇਖਾ ਜ਼ਿੰਦਗੀ ਕੱਟ ਜਾਂਦੀਆਂ, ਮਜਬੂਰੀ ਕਿ ਪੇਕੇ ਨਹੀਂ ਵਾੜਨਗੇ ਹੁਣ ਘਰ। ਪਰ ਕਈ ਸਟਰੋਂਗ ਹੁੰਦੀਆਂ, ਉਹ ਕਹਿੰਦੇ ਕਿ ਨਾ, ਉਹ ਗੁਲਾਮੀ ਨਹੀਂ ਕਰੂੰਗੀ। Respect, give and take. ਜਦੋਂ ਤੁਸੀਂ ਆਪਣੀ ਵਾਈਫ ਦੀ ਰਿਸਪੈਕਟ ਨਹੀਂ ਨਾ ਕਰੋਗੇ, ਆਪਣੇ ਪਰਿਵਾਰ ਦੇ ਮਗਰ ਲੱਗ ਕੇ ਉਹਦੀ ਡਿਸਰਿਸਪੈਕਟ ਕਰੋਗੇ, ਤੁਹਾਡਾ ਪੂਰਾ ਟੱਬਰ ਉਹਦੀ ਐਸੀ ਤੈਸੀ ਫੇਰੇਗਾ ਤੇ ਉਹਨੂੰ ਭਜਾਏਗਾ ਤੁਹਾਡੇ ਕੋਲੋਂ। ਤੇ ਜਦੋਂ ਜਨਾਨੀ ਇੱਕ ਵਾਰ ਤੁਹਾਨੂੰ ਛੱਡ ਕੇ ਚਲੀ ਜਾਂਦੀ ਨਾ, ਫਿਰ ਤੁਸੀਂ ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ ਜਿੰਨੇ ਵਿਆਹ ਕਰਨੇ ਕਰ ਲਿਓ, ਸਿਰੇ ਨਹੀਂ ਚੜ੍ਹਨਾ, ਕਿਉਂਕਿ ਜਦੋਂ ਰੇਲ ਗੱਡੀ ਟਰੈਕ ਤੋਂ ਥੱਲੇ ਉਤਰ ਜਾਂਦੀ ਨੇ ਇੱਕ ਵਾਰ, ਉਹ ਚੜ੍ਹਾਉਣੀ ਬੜੀ ਔਖੀ। ਤੇ ਚੜ੍ਹ ਵੀ ਗਈ ਨਾ ਟਰੈਕ ਤੇ, ਮੁੜ ਕੇ ਉਹਦੀ ਸਪੀਡ ਦੀ ਕਦੀ ਪ੍ਰੋਬਲਮ ਆ ਗਈ, ਕਦੇ ਟਾਇਰਾਂ 'ਚ ਆ ਗਈ, ਤਾਂ ਪ੍ਰੋਬਲਮ ਹੁੰਦੀ ਹੁੰਦੀ ਆ। ਸੋ ਉਹ ਬੰਦਾ ਬੜਾ ਹੀ ਬੇਗੈਰਤ ਤੇ ਮੰਦਬੁੱਧੀ ਹੁੰਦਾ ਜਿਹੜਾ ਆਪਣੇ ਭੈਣ ਭਰਾਵਾਂ ਮਗਰ ਲੱਗ ਕੇ, ਆਪਣੇ ਮਾਪਿਆਂ ਦੇ ਮਗਰ ਲੱਗ ਕੇ ਆਪਣੀ ਅਰਧਾਂਗੀ, ਆਪਣੀ ਪਤਨੀ ਨੂੰ ਘਰੋਂ ਕੱਢ ਦਿੰਦਾ, ਉਹਨਾਂ ਦਾ ਰਿਲੇਸ਼ਨ ਤੋੜ ਦਿੰਦਾ, ਡਿਵੋਰਸ ਦੇ ਦਿੰਦਾ, ਕਿਉਂਕਿ ਮਾਪੇ ਸਦਾ ਨਾਲ ਨਹੀਂ ਰਹਿਣੇ ਔਰ ਭੈਣ ਭਰਾ ਉਹਨਾਂ ਨੇ ਤਾਂ ਵਿਆਹ ਕਰਕੇ ਆਪਣਾ ਘਰ ਵਸਾਇਆ ਹੁੰਦਾ, ਆਪਣੀ ਲਾਈਫ 'ਚ ਬਿਜ਼ੀ ਹੁੰਦੇ ਆ, ਪਰ ਉਹਨਾਂ ਨੇ ਦਖਲ ਅੰਦਾਜ਼ੀ ਤੁਹਾਡੀ ਜ਼ਿੰਦਗੀ ਜ਼ਰੂਰ ਕਰਨੀ ਹੁੰਦੀ ਆ। ਸੋ ਜਿਹੜੀ ਔਰਤ ਹੈ ਬੜੀ ਪਾਵਰਫੁਲ ਚੀਜ਼ ਹੈ। ਜੇ ਔਰਤਾਂ ਵਿੱਚ ਮਰਦਾਂ ਦੇ ਬਰਾਬਰ ਦਾ ਬਲ ਨਹੀਂ ਹੈ ਬਾਡੀ 'ਚ, ਪਰ ਔਰਤਾਂ ਵਿੱਚ ਦਰਦ ਸਹਿਣ ਦੀ ਜਿਹੜੀ ਸ਼ਕਤੀ ਹੈ ਨਾ, ਮਰਦਾਂ ਨਾਲੋਂ ਕਈ ਦੁੱਗਣਾ ਜ਼ਿਆਦਾ ਹੈ। ਮਰਦ ਓਨਾ ਦਰਦ ਨਹੀਂ ਬਰਦਾਸ਼ਤ ਕਰ ਸਕਦੇ ਜਿੰਨੀ ਔਰਤ ਕਰ ਸਕਦੀ ਹੈ। ਸੋ ਜਿਹੜਾ ਮਰਦ ਔਰਤ ਦੀ ਰਿਸਪੈਕਟ ਕਰਦਾ, ਚਾਹੇ ਉਹਦੀ ਮਾਂ ਹੈ, ਭੈਣ ਹੈ, ਘਰ ਵਾਲੀ ਹੈ, ਚਾਹੇ ਉਹਦੀ ਸਹੇਲੀ ਹੈ, ਗਰਲਫ੍ਰੈਂਡ ਹੈ, ਲਵਰ ਹੈ, ਜੋ ਵੀ ਹੈ, ਚਾਹੇ ਬਾਹਰ ਵੈਸੇ ਕੋਈ ਕੁੜੀ ਤੁਰੀ ਜਾਂਦੀ ਹੈ, ਹਰੇਕ ਬੰਦਾ ਜੇ ਇੱਕ ਔਰਤ ਨਾਲ ਰਿਸਪੈਕਟ ਕਰਦਾ ਹੈ, ਉਹਨਾਂ ਰਿਸਪੈਕਟ ਇੱਜ਼ਤ ਨਾਲ ਗੱਲ ਕਰਦਾ, ਯਾਦ ਰੱਖਿਓ ਮਰਦ ਜ਼ਿੰਦਗੀ 'ਚ ਤਰੱਕੀ ਬੜੀ ਕਰੇਗਾ, ਉਹ ਸਿਖਰਾਂ ਤੇ ਟਾਪ ਦਾ ਬਿਜ਼ਨਸਮੈਨ ਹੋਏਗਾ। ਪਰ ਜਿਹੜਾ ਬੰਦਾ ਸਿਰਫ ਔਰਤਾਂ ਨੂੰ ਇੱਕ ਸ਼ੋਸ਼ਣ ਕਰਨ ਦਾ ਸਮਾਨ ਸਮਝਦਾ ਕਿ ਬਸ ਇਹ ਮਿਲ ਗਈ ਨਾ ਟਾਈਮ ਪਾਸ ਕਰ ਲਓ, ਹੁਣ ਆਹ ਮਿਲ ਗਈ ਇਹਦੇ ਨਾਲ ਕਰ ਲਓ, ਮਤਲਬ ਸ਼ੋਸ਼ਣ ਕਰਨਾ, ਉਹਨਾਂ ਦੇ ਜਿਸਮਾਂ ਨਾਲ ਖੇਲਣਾ, ਉਹ ਮਰਦ ਤੁਸੀਂ ਕਿਤੇ ਵੀ ਭੀੜ 'ਚ ਵੀ ਦੇਖ ਲਿਓ, ਉਹ ਬੰਦੇ ਦੇ ਕੋਲ ਕੋਈ ਨਹੀਂ ਟਿਕਦਾ। ਉਹ ਇਕੱਲਾ ਹੀ ਨਾ ਗੁਰੂ ਘਰ 'ਚ ਜਾ ਕੇ ਜਾਂ ਮੰਦਰਾਂ 'ਚ ਜਾ ਕੇ ਰੋਟੀਆਂ ਖਾ ਰਿਹਾ ਹੋਊਗਾ, ਕਿਉਂਕਿ ਉਹਦੇ ਕੋਲ ਕੋਈ ਰੋਟੀ ਬਣਾਉਣ ਵਾਲਾ ਹੁੰਦਾ ਹੀ ਨਹੀਂ ਹੈ। ਸੋ ਲੋਕਾਂ ਦੀਆਂ ਧੀਆਂ ਤੋਂ ਗੁਲਾਮੀ ਨਾ ਕਰਵਾਓ ਆਪਣੇ ਘਰ ਵਿੱਚ। ਜਦੋਂ ਤੁਹਾਡੀਆਂ ਧੀਆਂ ਵਿਆਹ ਕੇ ਜਾਂਦੀਆਂ, ਦੇਖੋ ਕਿ ਤੁਹਾਡੀ ਧੀਆਂ ਤਾਂ ਤੁਸੀਂ ਜਵਾਈਆਂ ਨੂੰ ਪੈਸਾ ਦੇ ਦੇ ਕੇ ਥੱਲੇ ਲਾਏ ਆ ਤੇ ਬੇਗਾਨੀ ਧੀ ਨੂੰ ਤੁਸੀਂ ਗੁਲਾਮੀ ਕਰਾ ਰਹੇ ਹੋ। ਸੋ ਔਰਤ ਦੀ ਪਾਵਰ ਨੂੰ ਸਮਝੋ। ਹਸਬੈਂਡ ਤੇ ਵਾਈਫ, ਇਹ ਰੱਬ ਨੇ ਇੱਕ ਰਿਸ਼ਤਾ ਬਣਾਇਆ ਤੇ ਬੜਾ ਸੋਚ ਸਮਝ ਕੇ ਬਣਾਇਆ ਕਿ ਬੁਢਾਪੇ ਦੇ ਵਿੱਚ ਵਾਈਫ ਹਸਬੈਂਡ ਦੀ ਲੁੱਕ ਆਫਟਰ ਕਰਦੀ ਹੈ, ਹਸਬੈਂਡ ਵਾਈਫ ਦੀ ਕਰਦਾ ਹੈ। ਹੁਣ ਜਿਹੜੇ ਬੁੜੇ ਇਕੱਲੇ ਰਹਿ ਜਾਂਦੇ ਆ, ਉਹਨਾਂ ਦੀ ਪਤਨੀਆਂ ਮਰ ਜਾਂਦੀਆਂ, ਪੁੱਛੋ ਉਹਨਾਂ ਦਾ ਕੀ ਹਾਲ ਆ। ਔਰ ਜਿਹੜੀਆਂ ਬੀਬੀਆਂ ਇਕੱਲੀਆਂ ਰਹਿ ਜਾਂਦੀਆਂ, ਉਹਨਾਂ ਦੇ ਪਤੀ ਮਰ ਜਾਂਦੇ ਆ, ਪੁੱਛੋ ਚਲੋ ਉਹਨਾਂ ਦਾ ਕੀ ਹਾਲ ਆ, ਕਿ ਉਹਨਾਂ ਦੇ ਧੀ ਪੁੱਤ ਉਸ ਟਾਈਪ ਦਾ ਸਾਥ ਦੇ ਪਾਉਂਦੇ ਆ ਉਹਨਾਂ ਦਾ। ਕਿਉਂਕਿ ਜਿਹੜਾ ਲਾਈਫ ਪਾਰਟਨਰ ਹੁੰਦਾ ਨਾ, ਸਭ ਤੋਂ ਟਰੂ ਸੱਚਾ ਸਾਥੀ ਹੁੰਦਾ ਤੁਹਾਡਾ। ਹੁਣ ਕਈ ਮਰਦ ਇੱਦਾਂ ਦੇ ਵੀ ਆ ਵੀ ਜਿਨ੍ਹਾਂ ਦੇ ਲਾਈਫ ਪਾਰਟਨਰ ਵੀ ਆ ਘਰ 'ਚ ਤੇ ਬਾਹਰ ਸਹੇਲੀਆਂ ਵੀ ਰੱਖੀਆਂ ਹੋਈਆਂ। ਤੇ ਜੇ ਉਹਨਾਂ ਨੂੰ ਪੁੱਛੋ ਤਾਂ ਕਹਿੰਦੇ ਆ ਕਿ ਆ ਵਾਈਫ ਨਾਲ ਸੈਟੀਸਫਾਈ ਨਹੀਂ ਹੈ, ਜਾਂ ਵਾਈਫ ਸ਼ੱਕ ਬਹੁਤ ਕਰਦੀ ਹੈ, ਜਾਂ ਵਾਈਫ ਬਹੁਤ ਜ਼ਿਆਦਾ ਬੋਲਦੀ ਹੈ, ਘਰੇ ਮੇਰੇ ਲੜਾਈ ਕਲੇਸ਼ ਝਗੜਾ, ਮੈਨੂੰ ਪੀਸ ਚਾਹੀਦਾ ਹੈ। ਸੋ ਜੇ ਤੁਹਾਨੂੰ ਪਤਾ ਕਿ ਤੁਹਾਡੀ ਵਾਈਫ ਨਾਲ ਬਣਦੀ ਨਹੀਂ, ਤੁਹਾਡੇ ਘਰੇ ਲੜਾਈ ਝਗੜਾ ਕਲੇਸ਼, ਤੁਹਾਨੂੰ ਪੀਸ ਚਾਹੀਦਾ, ਸਿੰਪਲ ਡਿਵੋਰਸ। ਤੇ ਜਿਹੜੀ ਗਰਲਫ੍ਰੈਂਡ ਰੱਖੀ ਹੁੰਦੀ ਉਹ ਆਪਣੀ ਲਾਈਫ ਸਪੈਂਡ।